ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੱਲ ਸੁਖਬੀਰ ਸਿੰਘ ਬਾਦਲ ਦੇ ਬੜੇ ਬਿਆਨ ਆ ਰਹੇ ਆ ਸੁਖਬੀਰ ਕਹਿੰਦਾ ਕਿ ਇੱਕ ਵਾਰ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਘੁੱਗੀ ਮਾਰ ਕੇ ਸਾਰੇ ਬੰਦੀ ਸਿੰਘ ਰਹਾ ਕਰ ਦੇਾਂਗੇ ਸੁਖਬੀਰ ਸਿਆ ਐਸੇ ਗੱਲ ਦਾ ਤਾਂ ਖਾਲਸਾ ਪੰਥ ਤੇਰੇ ਕੋਲੋਂ ਜਵਾਬ ਮੰਗਦਾ ਆ ਕਿ ਜਦੋਂ ਦੇਸ਼ ਪੰਜਾਬ ਦੇ ਵਸੀਆਂ ਨੇ ਤੁਹਾਡੀਆਂ ਤਿੰਨ ਵਾਰ ਸਰਕਾਰਾਂ ਬਣਾਈਆਂ ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਰਹਾ ਕਿਉਂ ਨਾ ਕੀਤਾ ਉਦੋਂ ਤਾਂ ਤੁਹਾਡੀ ਭਾਜਪਾ ਦੇ ਨਾਲ ਸਾਥ ਵੀ ਸੀ ਤੁਸੀਂ ਅਮਿਤ ਸ਼ਾਹ ਦੇ ਨਾਲ ਬੈੰਦੇ ਸੀ ਨਰਿੰਦਰ ਮੋਦੀ ਦੇ ਨਾਲ ਬੈੰਦੇ ਸੀ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਦੇ ਨਾਲ ਬੈੰਦੇ ਸੀ ਆਜੀਤ ਡੁਆਰ ਭਰ ਗਿਆ ਨਾ ਜਦੋਂ ਤੁਸੀਂ ਬੈੰਦੇ ਹੁੰਦੇ ਸੀ ਜਦੋਂ ਤੁਹਾਡੀ ਕੇਂਦਰ ਵਿੱਚ ਵੀ ਚੱਲਦੀ ਹੁੰਦੀ ਸੀ ਹਰ ਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਵੀ ਮੰਤਰੀ ਸੀ ਉਦੋਂ ਤੁਹਾਨੂੰ ਬੰਦੀ ਸਿੰਘ ਯਾਦ ਕਿਉਂ ਨਾ ਆਏ ਹੁਣ ਜਦੋਂ ਤੁਹਾਡੀ ਸਾਰੇ ਪਾਸਿਓਂ ਮਿੱਟੀ ਬਲੀਤ ਹੋ ਰਹੀ ਏ ਪੰਜਾਬ ਦੇ ਲੋਕ ਤੁਹਾਡੇ ਤੋਂ ਪਾਸਾ ਵੱਟ ਚੁੱਕੇ ਹੋਏ ਆ ਤੁਹਾਨੂੰ ਕੋਈ ਮੂੰਹ ਲਾਉਣ ਨੂੰ ਤਿਆਰ ਨਹੀਂ ਹੈਗਾ ਤੁਸੀਂ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਨੂੰ ਵੀ ਆਪਣੇ ਜਿਹੜੇ ਵੈਰੀ ਆ ਉਹ ਬਣਾ ਲਿਆ ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਰਾਜ ਭਾਗ ਦੇ ਵਿੱਚ ਬਖਸ਼ਿਆ ਤੇ ਨਾ ਹੀ ਤੁਸੀਂ ਗੁਰੂ ਪੰਥ ਨੂੰ ਜਿਹੜਾ ਆ ਉਹ ਬਖਸ਼ਿਆ ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਬਸ ਬੰਦੀ ਸਿੰਘਾਂ ਨੂੰ ਮਿੰਟ ਦੇ ਵਿੱਚ ਜਿਹੜਾ ਰਹਾ ਆ ਉਹ ਕਰਵਾ ਦੇਾਂਗੇ ਤਾਂ ਪੰਥ ਨੂੰ ਹੁਣ ਦੱਸੋ ਤਾਂ ਸਹੀ ਹੁਣ ਤੁਹਾਡੇ ਕੋਲ ਕਿਹੜੀ ਜਿਹੜੀ ਆ ਤਾਕਤ ਆ ਤੇ ਕਿਸ ਤਰ੍ਹਾਂ ਤੁਸੀਂ ਬੰਦੀ ਸਿੰਘ ਜਿਹੜੇ ਰਿਹਾਅ ਆ ਕਰਵਾ ਲੋਗੇ ਤੇ ਜੇਕਰ ਤੁਸੀਂ ਹੁਣ ਸਰਕਾਰ ਬਣਾ ਕੇ ਬੰਦੀ ਸਿੰਘ ਰਿਹਾਅ ਕਰਾ ਸਕਦੇ ਹੋ ਤੇ ਜਦੋਂ ਪਹਿਲਾਂ ਤੁਹਾਡੀਆਂ ਤਿੰਨ ਵਾਰ ਸਰਕਾਰਾਂ ਬਣੀਆਂ ਉਦੋਂ ਫਿਰ ਤੁਸੀਂ ਕਿਉਂ ਨਾ ਮਰੇ ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਾ ਕੀਤਾ ਉਦੋਂ ਤਾਂ ਤੁਸੀਂ ਭਾਜਪਾ ਦੇ ਨਾਲ ਕਾਂਗਰਸੀਆਂ ਦੇ ਨਾਲ ਪੂਰੀ ਜਿਹੜੀ ਯਾਰੀ ਆ ਉਹ ਭਗਾਈ ਤੁਹਾਨੂੰ ਸਬੂਤ ਵੀ ਦਿਨਾ ਆ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਤੁਸੀਂ ਕਾਤਲ ਆਖਦੇ ਰਹੇ ਹੋ ਤੁਸੀਂ ਅਤਵਾਦੀ ਆਖਦੇ ਰਹੇ ਹੋ ਸੁਖਬੀਰ ਸਿੰਘ ਤੂੰ ਮੁਕਰ ਨਹੀਂ ਸਕਦਾ ਸੁਖਬੀਰ ਸਿੰਘ ਬਾਦਲ ਦੇ ਅੱਜ ਵੀ ਬਿਆਨ ਜਿਹੜੀਆਂ ਵੀਡੀਓ ਆ ਉਹ YouTube ਉੱਤੇ Google ਉੱਤੇ ਜਾਂ ਅਖਬਾਰਾਂ ਦੇ ਉੱਤੇ ਜਿਹੜੀਆਂ ਇਹਨਾਂ ਦੇ ਬਿਆਨ ਇਹਨਾਂ ਦੀਆਂ ਜਿਹੜੀਆਂ ਵੀਡੀਓ ਆ ਸੋਸ਼ਲ ਮੀਡੀਆ ਉੱਤੇ ਦੇਖੀਆਂ ਜਾ ਸਕਦੀਆਂ ਆ ਜਿਹਦੇ ਵਿੱਚ ਤੂੰ ਨਵੰਬਰ 2015 ਦੇ ਵਿੱਚ ਆਖਿਆ ਸੀ ਕਿ ਕਾਤਲ ਹਵਾਰਾ ਕਦੇ ਕੌਮ ਨੂੰ ਸਹਦ ਨਹੀਂ ਦੇ ਸਕਦਾ ਤੁਸੀਂ ਉਹੀ ਲੋਕ ਏ ਹੋਣਾ ਜਿਨ੍ਹਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਅੱਤਵਾਦੀ ਆਖਿਆ ਸੀ ਤੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਤੁਸੀਂ ਸ਼ਿਫਟ ਨਹੀਂ ਹੋਣ ਦੇ ਰਹੇ ਸੀ ਤੁਸੀਂ ਚਾਹੁੰਦੇ ਸੀ ਕਿ ਬਸ ਦਿੱਲੀ ਦੀ ਤਿਹਾਰ ਜੇਲ੍ਹ ਦੇ ਵਿੱਚ ਹੀ ਉਹ ਨਜ਼ਰਬੰਦ ਰਹਿਣ ਤੁਸੀਂ ਭਾਈ ਕਰਮਜੀਤ ਸਿੰਘ ਜੀ ਸੁਨਾਮ ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਨ ਦੀ ਸਕੀਮ ਬਣਾਈ ਸੀ ਤੁਸੀਂ ਉਹਨਾਂ ਦੇ ਨਾਲ ਵੀ ਕਿੰਨਾ ਜਿਹੜਾ ਬੁਰਾ ਵਿਹਾਰ ਆ ਜੇਲ੍ਹਾਂ ਦੇ ਵਿੱਚ ਕੀਤਾ ਉਹਨਾਂ ਦੀ ਜਿਹੜੀ ਕਿਤਾਬ ਆ ਰਾਜ ਘਰ 'ਤੇ ਹਮਲਾ ਉਹ ਤੁਹਾਡੇ ਮੂੰਹ ਦੇ ਉੱਤੇ ਚਪੇੜ ਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੇ ਨਾਲ ਜਿਹੜਾ ਵੈਰ ਆ ਉਹ ਕਮਾਉਂਦੇ ਰਹੇ ਹੋ ਤੁਸੀਂ ਕਾਂਗਰਸੀਆਂ ਦੇ ਨਾਲ ਪੂਰੀ ਜਿਹੜੀ ਯਾਰੀ ਆ ਨੇ ਭਾਈ 1997 ਦੇ ਵਿੱਚ ਜਦੋਂ ਬਾਦਲਾਂ ਦੀ ਪਹਿਲੀ ਵਾਰ ਸਰਕਾਰ ਬਣਨੀ ਸੀ ਉਸ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਬੱਸ ਸਾਡੀ ਸਰਕਾਰ ਬਣ ਲੈਂਦੇ ਹੋ ਅਸੀਂ ਕਮਿਸ਼ਨ ਬਣਾ ਦੇਣਾ ਤੇ ਉਹਨਾਂ ਸਾਰੇ ਬੁੱੱਚੇ ਦੇ ਪੁਲਿਸ ਅਫਸਰਾਂ ਨੂੰ ਸਜਾਵਾਂ ਦੇਵਾਂਗੇ ਜਿਨ੍ਹਾਂ ਨੇ ਸਿੱਖ ਜਵਾਨੀ ਦਾ ਘਾਨ ਕੀਤਾ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਿਨ੍ਹਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਰਗਿਆਂ ਨੂੰ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਪੁਰਸ਼ਾਂ ਨੂੰ ਜਾਂ ਭਾਈ ਜਸਵੰਤ ਸਿੰਘ ਜੀ ਖਾਲੜਾ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ ਉਹਨਾਂ ਗੁੱਜਰ ਪੁਲਿਸ ਅਫਸਰਾਂ ਨੂੰ ਬਾਦਲ ਸਾਹਿਬ ਕਹਿੰਦੇ ਸੀ ਕਿ ਅਸੀਂ ਸਜ਼ਾ ਦੇਵਾਂਗੇ ਪਰ ਬਾਅਦ ਵਿੱਚ ਸਜ਼ਾ ਤਾਂ ਕੀ ਦੇਣੀ ਸੀ ਤੁਸੀਂ ਤੇ ਕੇਪੀਐਸ ਗਿੱਲ ਦੇ ਨਾਲ ਪੂਰੀਆਂ ਜਿਹੜੀਆਂ ਯਾਦੀਆਂ ਆ ਉਹਨਾਂ ਨਿਭਾਈਆਂ ਸਵਲਨਕੋਟ ਨੇ ਦੇ ਨਾਲ ਜਿਹੜੀਆਂ ਤੁਸੀਂ ਯਾਦੀਆਂ ਆ ਉਹਨਾਂ ਨਿਭਾਈਆਂ ਉਨ੍ਹਾਂ ਦੇ ਨਾਲ ਚਾਹ ਦੀਆਂ ਪਿਆਲੀਆਂ ਤੁਸੀਂ ਜਿਹੜੀਆਂ ਸਾਂਝੀਆਂ ਕਰਦੇ ਰਹੇ ਹੋ ਤੇ ਸੁਮੇਧ ਸੈਣੀ ਜਿਨੇ ਭਾਈ ਬਲਵਿੰਦਰ ਸਿੰਘ ਜਿਟਾਣੇ ਦਾ ਜਿਹੜਾ ਪਰਵਾਰ ਸੀ ਉਹਨੂੰ ਜਿਉਂਦਿਆਂ ਨੂੰ ਜਿਹੜਾ ਸਾਥ ਦਿੱਤਾ ਤੇ ਉਸੇ ਸੁਮੇਧ ਸੈਣੀ ਨੂੰ ਬਾਦਲ ਕਿਆ ਨੇ ਆਪਣੇ ਰਾਜ ਦੇ ਵਿੱਚ ਪੁਲਿਸ ਮੁਖੀ ਬਣਾ ਦਿੱਤਾ ਸੀ ਡੀਡੀਪੀ ਜਿਹੜਾ ਆ ਉਹ ਬਣਾ ਦਿੱਤਾ ਸੀ ਇਹ ਆ ਬਾਦਲ ਕਿਆਂ ਦੀ ਜਿਹੜੀ ਆ ਉਹ ਕਰਤੂਤ ਜਿਸ ਸੁਮੇਧ ਸੈਣੀ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਉੱਤੇ ਸਿਗਰਟ ਦਾ ਜਿਹੜਾ ਧੂਆ ਆ ਉਹ ਮਾਰ ਰਿਆ ਸੀ ਤੇ ਤੁਸੀਂ ਉਸ ਸਮੇਤ ਸੈਣੀ ਦੇ ਨਾਲ ਜਿਹੜਾ ਆ ਪੂਰੀ ਯਾਦ ਨਿਭਾਈ ਅੱਜ ਵੀ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਤਸਵੀਰਾਂ ਤਸਵੀਰਾਂ ਸਮੇਤ ਸੈਣੀ ਦੇ ਨਾਲ ਆ ਕਿੱਥੋਂ ਡਿਲੀਟ ਕਰ ਲਵੋਗੇ ਉਹ ਸਾਰੀਆਂ ਜਿਹੜੀਆਂ ਤਸਵੀਰਾਂ ਕਿੱਥੋਂ ਬਿਆਨ ਜਿਹੜੇ ਡਿਲੀਟ ਕਰ ਲਵੋਗੇ ਕੀ ਕੁਝ ਕੀਤਾ ਸਿੱਖ ਸੰਘਰਸ਼ ਸਮੇਂ ਸਮੇਤ ਸੈਣੀ ਨੇ ਪਰ ਤੁਹਾਨੂੰ ਜਿਹੜਾ ਆ ਉਹ ਸਮੇਤ ਸੈਣੀ ਬਹੁਤ ਵਧੀਆ ਲੱਗਦਾ ਸੀ ਦੁਰ ਲਾਹਨਤਿਆ ਤੁਹਾਡੇ ਤੇ ਇਜ਼ਹਾਰ ਆਲਮੋ ਕਰਕੇ ਜਿਨ੍ਹਾਂ ਨੇ ਆਲਮ ਸੈਨਾ ਬਣਾਈ ਕੈਟ ਸੈਨਾ ਬਣਾ ਕੇ ਸਿੱਖ ਜਵਾਨੀ ਦਾ ਕਹਾਣ ਕੀਤਾ ਉਹਨੂੰ ਤੁਸੀਂ ਬਾਦਲਦਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਸੀਨੀਅਰ ਮੀਤ ਪ੍ਰਧਾਨ ਆ ਉਹ ਬਣਾ ਦਿੱਤਾ ਤੁਸੀਂ ਤੇ ਕਾਂਗਰਸੀਆਂ ਦੇ ਨਾਲ ਜਿਹੜੀ ਪੂਰੀ ਜਿਹੜੀ ਯਾਰੀ ਆ ਉਹ ਨਿਭਾਈ ਪੂਰੀ ਉਹਨਾਂ ਦੇ ਨਾਲ ਜਿਹੜੀ ਤੁਸੀਂ ਵਫਾ ਆ ਉਹ ਕਮਾਈ ਹਰੇਕ ਕਾਂਗਰਸੀਆਂ ਨੂੰ ਤੁਸੀਂ ਜਿਹੜੇ ਸਰੂਪੇ ਦਿੰਦੇ ਰਹੇ ਹੋ ਗੁਰਦਸਤੇ ਦਿੰਦੇ ਰਹੇ ਹੋ ਜਿਨੇ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਕਤਲ ਕੀਤਾ ਕਮਲਨਾਥ ਆ ਪ੍ਰਕਾਸ਼ਿਓ ਬਾਦਲ ਉਹਨੂੰ ਗੁਰਦਸਤੇ ਭੇਟ ਕਰ ਰਿਆ ਆ ਸੋ ਸਿੱਖਾਂ ਦੇ ਕਾਤਲਾਂ ਨੂੰ ਦਾ ਤੁਸੀਂ ਜਿਹੜਾ ਸਨਮਾਨ ਆ ਉਹ ਦਿੰਦੇ ਫਿਰਦੇ ਹੋ ਆ ਪਰਮਰਾਜ ਉਮਰਾ ਨੰਗਲ ਜਿਨੇ ਬਰਗਾੜੀ ਕੋਟਕਪੂਰਾ ਅਤੇ ਬਹਿਬਲ ਕਲਾਂ ਦੇ ਵਿੱਚ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਕੀਤਾ ਤਸ਼ੱਦਦ ਕੀਤਾ ਉਹਨੂੰ ਦਰਬਾਰ ਸਾਹਿਬ ਦੇ ਵਿੱਚ ਹੀ ਭਗਵੰਤ ਸਿੰਘ ਸਿਆਲਕਾ ਨੇ ਬਾਦਲ ਦਾ ਦੇ ਲੀਡਰ ਨੇ ਸਨਮਾਨਤ ਕਰ ਦਿੱਤਾ ਸੀ ਤੁਸੀਂ ਤਾਂ ਗੁਰ ਸਿਮਰਨ ਮੰਡ ਵਰਗੇ ਪੰਥ ਦੋਖੀ ਨੂੰ ਵੀ ਜਿਹੜਾ ਗੁਰਦੁਆਰਾ ਕਾਂਧੂ ਸਾਹਿਬ ਬਟਾਲਾ ਵਿਖੇ ਜਿਹੜਾ ਸਨਮਾਨ ਤੇ ਉਹ ਕਰ ਦਿੱਤਾ ਸੀ ਕਿੰਨੇ ਬੁੱੱਜੜ ਪੁਲਿਸ ਅਫਸਰਾਂ ਦੇ ਤੁਹਾਡੇ ਰਾਜ ਦੇ ਵਿੱਚ ਜਿਹੜੇ ਆ ਇਸ਼ਤਿਹਾਲ ਛਪਦੇ ਰਹੇ ਆ ਕਿੰਨੀਆਂ ਤੁਸੀਂ ਉਹਨਾਂ ਨੂੰ ਜਿਹੜੀਆਂ ਤਰੱਕੀਆਂ ਆ ਉਹ ਦਿੱਤੀਆਂ ਆ ਅੱਜ ਤੁਸੀਂ ਬੰਦੀ ਸਿੰਘਾਂ ਦੀ ਜਿਹੜੀ ਗੱਲਬਾਤ ਆ ਉਹ ਕਰਦੇ ਹੋ ਤੁਹਾਨੂੰ ਉਦੋਂ ਬੰਦੀ ਸਿੰਘ ਜਿਹੜੇ ਯਾਦ ਆ ਉਹ ਕਿਉਂ ਨਾ ਆਏ ਉਦੋਂ ਤੁਸੀਂ ਉਹਨਾਂ ਨੂੰ ਰਿਹਾ ਕਿਉਂ ਨਾ ਕਰਾਇਆ ਤੁਸੀਂ ਤਾਂ 1999 ਦੇ ਵਿੱਚ ਜਦੋਂ ਅਟਲ ਵਿਹਾਰੀ ਬਾਜਪਾਈ ਦੀ ਭਾਜਪਾਈਆਂ ਦੀ ਸਰਕਾਰ ਸੀ ਤੁਸੀਂ ਤਾਂ ਉਹਨਾਂ ਨੂੰ ਕਹਿ ਕੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈਆਂ ਆ ਉਹ ਰੁਕਵਾਈਆਂ ਸੀ ਤੁਸੀਂ ਤਾਂ ਕਹਿੰਦੇ ਸੀ ਕਿ ਜੇਕਰ ਬੰਦੀ ਸਿੰਘ ਬਾਹਰ ਆ ਗਏ ਤੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਵਿਗੜ ਜਾਵੇਗਾ ਤੁਹਾਨੂੰ ਤਾਂ ਜਥੇਦਾਰ ਭਾਈ ਜਗਤਾਰ ਸਿੰਘ ਦੀ ਹਵਾਰਾ ਜਾਂ ਸਾਡੇ ਹੋਰ ਸੂਰਮੇ ਜ਼ਹਿਰ ਵਾਂਗ ਜਿਹੜੇ ਆ ਲੱਗਦੇ ਸਨ ਤੁਸੀਂ ਤਾਂ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਦੇ ਵਿੱਚ ਵੀ ਲਿਆਉਣ ਨੂੰ ਤਿਆਰ ਨਹੀਂ ਹੈਗੇ ਸੀ ਤੇ ਅੱਜ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਇੰਜੀਨੀਅਰ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਭਾਈ ਸ਼ਮਸ਼ੇਰ ਸਿੰਘ ਇਹ ਉਹ ਬੰਦੀ ਸਿੰਘ ਹੈ ਨਾ ਜਿਨ੍ਹਾਂ ਨੇ 부ੱਜਲ ਮੁੱਖ ਮੰਤਰੀ ਨੂੰ ਉਡਾਇਆ ਸੀ ਤੇ ਅੱਜ ਵੀ ਜਿਹੜੀਆਂ ਸਜ਼ਾਵਾਂ ਆ ਉਹ ਭੋਗ ਰਹੇ ਆ ਲੰਬੇ ਸਮੇਂ ਤੋਂ ਜਿਹੜੇ ਸਾਡੇ ਸਿੰਘ ਸਜਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਨਜ਼ਰ ਬੰਦਿਆ ਪਰ ਤੁਹਾਨੂੰ ਇਨ੍ਹਾਂ ਸਿੰਘਾਂ ਦੀ ਕੋਈ ਜਿਹੜੀ ਯਾਦ ਆ ਉਹ ਨਹੀਂ ਸੀ ਆਈ ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਦੇ ਤਤਕਾਲੀ ਪ੍ਰਧਾਨ ਸਰਦਾਰ ਬਲਵੰਤ ਸਿੰਘ ਜੀ ਗੋਪਾਲਾ ਭਾਈ ਬਲਵੰਤ ਸਿੰਘ ਗੋਪਾਲਾ ਨੇ ਜਲੰਧਰ ਦੇ ਵਿੱਚ ਜ਼ਾਲਮ ਮੁੱਖ ਮੰਤਰੀ ਬੁੱੱਜਰ ਬਿਆੰਤ ਸਿੰਘ ਉਹਦੇ ਬੁੱਤ ਦੇ ਉੱਤੇ ਉਹਦੇ ਗੱਲ ਦੇ ਵਿੱਚ ਜਿਹੜੀਆਂ ਤਖਤੀਆਂ ਬਾ ਦਿੱਤੀਆਂ ਸੀ ਭਾਈ ਦਲਾਵਰ ਸਿੰਘ ਦੀਆਂ ਤਸਵੀਰ ਵਾਲੀਆਂ ਤੇ ਬਾਅਦ ਸਰਕਾਰ ਨੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਉੱਤੇ ਭਾਈ ਬਲਵੰਤ ਸਿੰਘ ਗੋਪਾਲਾ ਉੱਤੇ ਅਤੇ ਹੋਰ ਸਿੰਘਾਂ ਦੇ ਉੱਤੇ ਦੇਸ਼ ਧਰੋਹ ਦਾ ਜਿਹੜਾ ਕੇਸ ਆ ਉਹ ਦਰਜ ਕੀਤਾ ਸੀ ਤੁਸੀਂ ਤਾਂ ਉਸ ਜ਼ਾਲਮ ਮੁੱਖ ਮੰਤਰੀ ਦੇ ਬੁੱਤ ਦੀ ਵੀ ਜਿਹੜੀ ਰਾਖੀ ਆ ਉਹ ਕਰਦੇ ਰਹੇ ਹੋ ਤੇ ਸਾਡੇ ਸਿੰਘਾਂ ਸੂਰਮਿਆਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਧੱਕਦੇ ਰਹੇ ਹੋ ਕਿਵੇਂ ਭੁੱਲ ਜਾਈਏ ਕਿ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਆ ਉਹ ਅਤਵਾਦੀ ਆਖਿਆ ਸੀ ਤੁਸੀਂ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਉਣ ਨੂੰ ਜਿਹੜਾ ਆ ਉਹ ਤਿਆਰ ਨਹੀਂ ਹੈਗੇ ਸੀ ਭਾਈ ਕਰਮਜੀਤ ਸਿੰਘ ਸਨਾਮ ਜਿਨ੍ਹਾਂ ਨੇ ਰਜੀਵ ਗਾਂਧੀ ਨੂੰ ਮਾਰਨ ਦੀ ਜਿਹੜੀ ਸਕੀਮ ਆ ਉਹ ਬਣਾਈ ਸੀ ਉਸ ਸਿੰਘ ਦੇ ਨਾਲ ਵੀ ਤੁਸੀਂ ਕਿੰਨਾ ਜਿਹੜਾ ਬੁਰਾ ਵਿਹਾਰ ਆ ਉਹ ਕੀਤਾ ਕਿਸ ਤਰ੍ਹਾਂ ਦੇ ਜਿਹੜੇ ਇਲਜ਼ਾਮਬਾਜ਼ੀਆਂ ਤੁਸੀਂ ਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਨਜ਼ਰਬੰਦ ਰੱਖਿਆ ਪੈ ਰੋਲ ਤੱਕ ਜਿਹੜਾ ਆ ਉਹ ਤੁਸੀਂ ਨਹੀਂ ਸੀ ਦਿੰਦੇ ਅ ਸਾਰਾ ਕੁਝ ਰਾਜ ਘਾਟ ਤੇ ਹਮਲਾ ਕਿਤਾਬ ਦੇ ਵਿੱਚ ਤੁਹਾਡੀਆਂ ਜਿਹੜੀਆਂ ਕਰਤੂਤਾਆਂ ਆ ਉਹ ਛਪੀਆਂ ਹੋਈਆਂ ਆ ਖਾਲਸਾ ਫਤੈਨਾਮਾ ਮੈਗਜ਼ੀਨ ਦੇ ਵਿੱਚ ਹਰ ਮਹੀਨੇ ਅਸੀਂ ਤੁਹਾਡੇ ਬਾਰੇ ਇਸੇ ਕਰਕੇ ਲਿਖਦੇ ਰਹੇ ਆ ਜੋ ਕੁਝ ਤੁਸੀਂ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਦੇ ਨਾਲ ਜਿਹੜਾ ਵੈਰ ਆ ਉਹ ਕਮਾਇਆ ਜਿਹੜੇ-ਜਿਹੜੇ ਵੀ ਸਿੰਘ ਬੰਦੀ ਸਿੰਘਾਂ ਦੀਆਂ ਰਿਹਾਈਆਂ ਦੀ ਗੱਲ ਕਰਦੇ ਸੀ ਜਿਹੜੀਆਂ-ਜਿਹੜੀਆਂ ਵੀ ਜਥੇਬੰਦੀਆਂ ਗੱਲ ਕਰਦੀਆਂ ਸੀ ਤੁਸੀਂ ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਤੰਨਿਆ ਤੁਸੀਂ ਆਖਿਆ ਸੀ ਨਾ ਬਾਦਲ ਸਾਹਿਬ ਕਿ ਕੋਈ ਵੀ ਜਿਹੜੀ ਪੰਥਕ ਆਵਾਜ਼ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਪੰਥਕ ਸਿੰਘਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਟੱਕਦੇ ਰਹੇ ਹੋ ਤੁਹਾਨੂੰ ਬੰਦੀ ਸਿੰਘ ਯਾਦ ਆਉਂਦੇ ਨਾ ਆਓ ਤੁਹਾਨੂੰ ਹੋਰ ਦੱਸਦਾ ਆ ਜਦੋਂ ਭਾਈ ਗੁਰਬਖਸ਼ ਸਿੰਘ ਦੀ ਖਾਲਸਾ 2013 ਵਿੱਚ 2014 ਸਨ ਦੇ ਵਿੱਚ ਗੁਰਦੁਆਰਾ ਅੰਬਸਾਹਬ ਭੋਖਾ ਹੜਤਾਲ ਤੇ ਬੈਠੇ ਸੀ ਬੰਦੀ ਸਿੰਘਾਂ ਦੀ ਰਿਹਾਈਆਂ ਲਈ ਸੰਘਰਸ਼ ਕਰਦੇ ਪਏ ਸੀ ਤੇ ਤੁਹਾਡੀ ਹੀ ਬਾਦਲ ਸਰਕਾਰ ਤੁਹਾਡੀ ਹੀ ਜਿਹੜੀ ਪੁਲਸ ਆ ਉਹ ਭਾਈ ਗੁਰਬਖਸ਼ ਸਿੰਘ ਨੂੰ ਉੱਥੇ ਚੁੱਕ ਉੱਥੋਂ ਚੁੱਕ ਕੇ ਤੇ ਕਿੰਨਾ ਜਿਹਦਾ ਜ਼ੁਲਮ ਤਸ਼ੱਦਦ ਆ ਉਹ ਕਰਦੀ ਰਹੀ ਆ ਉਸ ਸਮੇਂ ਤਾਂ ਜਿਹੜਾ ਸ਼ਰਮਣੀ ਕਮੇਟੀ ਦਾ ਪ੍ਰਧਾਨ ਸੀ ਬਾਦਲਾਂ ਦਾ ਚਾਪਲੂ ਹਸਪਤਾਲ ਸਿੰਘ ਮੱਕੜ ਉਹ ਕਿੰਨੇ ਬਿਆਨ ਦਿੰਦਾ ਹੁੰਦਾ ਸੀ ਭਾਈ ਗੁਰਬਖਸ਼ ਸਿੰਘ ਖਾਲਸਾ ਦੇ ਖਿਲਾਫ ਪੰਥਕ ਜਥੇਬੰਦੀਆਂ ਦੇ ਖਿਲਾਫ ਉਹ ਲੱਗਦਾ ਹੀ ਨਹੀਂ ਸੀ ਕਿ ਇਹ ਸ਼ਰਮਣੀ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਉਹ ਤੇ ਇੰਜ ਲੱਗਦਾ ਹੁੰਦਾ ਸੀ ਜਿਵੇਂ ਕਿਸੇ ਸਿੱਖ ਕੌਮ ਦੇ ਦੁਸ਼ਮਣ ਦਾ ਜਿਹੜਾ ਆ ਉਹ ਬਿਆਨ ਆ ਤੁਸੀਂ ਉੱਥੇ ਜਗ੍ਹਾ ਦੇਣ ਨੂੰ ਤਿਆਰ ਨਹੀਂ ਸੀ ਜਦੋਂ ਉਹ ਗੁਰਸਿੱਖ ਉੱਥੇ ਬੈਠ ਹੀ ਗਿਆ ਬੰਦੀ ਸਿੰਘਾਂ ਦੀ ਰਿਹਾਈਆਂ ਲਈ ਤੇ ਤੁਹਾਡੀ ਜਿਹੜੀ ਪੁਲਿਸ ਆ ਉੱਥੇ ਰੋਜ਼ ਉਹਨਾਂ ਨੂੰ ਜਿਹੜਾ ਚੁੱਕਣ ਆ ਹੁੰਦੀ ਹੁੰਦੀ ਸੀ ਬਾਪੂ ਸੂਰਤ ਸਿੰਘ ਦੀ ਜਦੋਂ ਫਿਰ ਦੁਬਾਰਾ ਭੁੱਖ ਹਰਤਾ ਤੇ ਬੈਠੇ ਹਸਨਪੁਰ ਲੁਧਿਆਣਾ 'ਚ ਤੁਸੀਂ ਉਹਨਾਂ ਦੇ ਨਾਲ ਵੀ ਜਿਹੜਾ ਵੈਰ ਆ ਉਹ ਕਮਾਇਆ ਉਸ ਸਮੇਂ ਦੀ ਹੈ ਜਿਹਦੀਆਂ ਜਥੇਬੰਦੀਆਂ ਸੀ ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ ਦਲ ਖਾਲਸਾ ਹੋਵੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਹੋਵੇ ਯੂਨਾਈਟਿਡ ਅਕਾਲੀ ਦਲ ਹੋਵੇ ਚਾਹੇ ਹੋਰ ਜਥੇਬੰਦੀਆਂ ਤੁਸੀਂ ਉਹਨਾਂ ਸਾਰੇ ਸਿੰਘਾਂ ਨੂੰ ਜਿਹੜੇ ਜਿਹੜੇ ਵੀ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਦੇ ਸੀ ਉਹਨਾਂ ਨੂੰ ਜਿਹੜੀ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਤੁਸੀਂ ਧੱਕਿਆ ਬਾਪੂ ਸੂਰਤ ਸਿੰਘ ਨੂੰ ਵੀ ਤੁਸੀਂ ਕਿੰਨਾ ਚਿਰ ਹੱਥ ਕੜੀਆਂ ਬੰਨ ਕੇ ਹੱਥ ਕੜੀਆਂ ਦੇ ਨਾਲ ਜਕੜ ਕੇ ਹਸਪਤਾਲ ਦੇ ਵਿੱਚ ਜਿਹੜਾ ਨਜ਼ਰਬੰਦ ਕਰੀ ਰੱਖਿਆ ਤੁਸੀਂ ਤੇ ਉਹਨਾਂ ਦੀ ਉਮਰ ਦਾ ਜਿਹੜਾ ਖਿਆਲ ਆ ਉਹ ਵੀ ਨਹੀਂ ਕੀਤਾ ਤੁਹਾਨੂੰ ਭੁੱਲ ਗਿਆ ਕਿ ਬਾਪੂ ਸੂਰਤ ਸਿੰਘ ਜੀ ਦਾ ਖਾਲਸਾ ਪੰਥ ਦੇ ਵਿੱਚ ਕਿੰਨਾ ਵੱਡਾ ਜਿਹੜਾ ਆ ਉਜੋਗਦਾਰ ਸੀ ਉਹਨਾਂ ਨੇ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਪਿਤਾ ਬਾਪੂ ਜਗਿੰਦਰ ਸਿੰਘ ਜੀ ਰੋਡੇ ਹੁਣਾਂ ਦੇ ਨਾਲ ਮਿਲ ਕੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਹੁਣਾਂ ਦੇ ਨਾਲ ਮਿਲ ਕੇ ਭਾਈ ਚਰਨਜੀਤ ਸਿੰਘ ਤਲਵੰਡੀ ਹੁਣਾਂ ਦੇ ਨਾਲ ਮਿਲ ਕੇ ਅਥਾ ਸੇਵਾ ਜਿਹੜੀ ਆ ਉਹ ਕੀਤੀ ਸੀ ਪਹਿਲਾਂ ਵੀ ਜ਼ਿਲ੍ਹਾ ਕਟੀਆਂ ਤੇ ਬਾਰਲਾਂ ਦੇ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਜੇਲਾ ਆ ਉਹ ਕਟਨੀਆਂ ਪੈ ਗਈਆਂ ਬਾਦਲਾ ਨੇ ਤਾਂ ਭਾਈ ਅਮਰੀਕ ਸਿੰਘ ਅਜਨਾਲਾ ਨੂੰ ਜੇਲ੍ਹ ਕਰ ਦਿੱਤੀ ਸੀ ਭਾਈ ਮੋਹਕਮ ਸਿੰਘ ਨੂੰ ਜੇਲ੍ਹ ਕਰ ਦਿੱਤੀ ਸੀ ਭਾਈ ਗੁਰਦੀਪ ਸਿੰਘ ਬਠਿੰਡਾ ਨੂੰ ਜੇਲ੍ਹ ਕਰ ਦਿੱਤੀ ਸੀ ਭਾਈ ਬਦਵੰਤ ਸਿੰਘ ਗੋਪਾਲਾ ਨੂੰ ਜੇਲ੍ਹ ਕਰ ਦਿੱਤੀ ਸੀ ਸਰਦਾਰ ਸਰਬਜੀਤ ਸਿੰਘ ਘੁਮਾਨ ਨੂੰ ਜੇਲ੍ਹ ਕਰ ਦਿੱਤੀ ਸੀ ਭਾਈ ਕਵਰਪਾਲ ਸਿੰਘ ਦਲ ਖਾਲਸਾ ਨੂੰ ਜੇਲ੍ਹ ਕਰ ਦਿੱਤੀ ਸੀ ਭਾਈ ਹਰਚਰਨਜੀਤ ਸਿੰਘ ਧਾਮੀ ਵਰਗੇ ਗੁਰਸਿੱਖਾਂ ਨੂੰ ਜੇਲ੍ਹ ਕੀਤੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਭਾਈ ਜਸਕਰਨ ਸਿੰਘ ਕਾਨ ਸਿੰਘ ਵਾਲਾ ਤੁਸੀਂ ਬਖਸ਼ੇ ਹੀ ਕਿਹੜਾ ਆ ਜਦੋਂ ਅਸੀਂ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਲਈ ਮਾਰਚ ਕਰਦੇ ਹੁੰਦੇ ਸੀ ਸਿੱਖ ਜੁਫ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਤੇ ਬਾਦਲ ਸਰਕਾਰ ਨੇ 7 ਜਨਵਰੀ 2015 ਨੂੰ ਮੈਨੂੰ ਜਿਹੜਾ ਘਰੋਂ ਗ੍ਰਿਫਤਾਰ ਕੀਤਾ ਬਾਦਲਾਂ ਦੀ ਜਿਹੜੀ ਪੁਲਿਸ ਸੀ ਉਹ ਸਾਡੀ ਗਲੀ ਦੇ ਵਿੱਚ ਸਾਡੇ ਮੁਹੱਲੇ ਦੇ ਵਿੱਚ ਤੇ ਉੱਪਰੋਂ ਜਿਹੜੀਆਂ ਆ ਉਹ ਕੰਧਾਂ ਟੱਪ ਕੇ ਤੇ ਮਿਆਨੀ ਉਹਦਾ ਜਿਹੜਾ ਉੱਪਰਲਾ ਬੂਹਾ ਜਿਹੜਾ ਆ ਉਹ ਤੋੜ ਕੇ ਸਾਡੇ ਘਰ ਦੇ ਵਿੱਚ ਜਿਹੜਾ ਆ ਉਹ ਦਾਖਲ ਹੋ ਗਈ ਸੀ ਤੇ ਮੈਨੂੰ ਵੀ ਗ੍ਰਿਫਤਾਰ ਕਰਕੇ ਥਾਣਿਆਂ ਦੇ ਵਿੱਚ ਜਿਹੜਾ ਆ ਉਹ ਰੱਖਿਆ ਗਿਆ ਤੇ ਬਾਦਲ ਸਰਕਾਰ ਦਾ ਜਿਹੜਾ ਉਸ ਸਮੇਂ ਦਾ ਪੁਲਿਸ ਕਮਿਸ਼ਨਰ ਸੀ ਉਹ ਸਾਨੂੰ ਥਾਣਿਆਂ ਦੇ ਵਿੱਚ ਬਿਠਾ ਕੇ ਮਤਾਂ ਦਿੰਦਾ ਸੀ ਕਿ ਤੁਸੀਂ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆ ਨਾ ਕਰੋ ਉਹ ਉਹ ਤਾਂ ਸਾਡੇ ਬੰਦੀ ਸਿੰਘਾਂ ਨੂੰ ਅੱਤਵਾਦੀ ਆਖਦਾ ਸੀ ਪਰ ਬਾਦਲਾ ਨੂੰ ਜਿਹੜਾ ਆ ਇਹੋ ਜਿਹੇ ਪੁਲਿਸ ਅਫਸਰ ਬੜੇ ਜਿਹੜੇ ਆ ਉਹ ਚੰਗੇ ਲੱਗਦੇ ਸੀ ਬਾਦਲਾ ਦੀ ਸਰਕਾਰ ਦੇ ਵਿੱਚ ਅਸੀਂ ਜੋ ਜ਼ੁਲਮ ਤਸ਼ੱਦਦ ਝੱਲਿਆ ਹੈ ਨਾ ਅਸੀਂ ਭੁੱਲ ਨਹੀਂ ਸਕਦੇ ਜੋ ਕੁਝ ਸਾਡੀ ਕੌਮ ਦੇ ਨਾਲ ਸਾਡੇ ਪੰਥ ਦੇ ਰਾਜ ਬਾਦਲ ਕਿਆ ਨੇ ਕੀਤਾ ਹੋਰ ਗੱਲਾਂ ਦੀਆਂ ਤਾਂ ਗੱਲ ਛੱਡੋ ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਵੀ ਨਹੀਂ ਬਖਸ਼ਿਆ ਇਹਨਾਂ ਦੇ ਰਾਜ ਦੇ ਵਿੱਚ ਸਾਡੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਨਾਲੀਆਂ ਦੇ ਉੱਤੇ ਜਿਹੜੇ ਆ ਰੋਲੇ ਗਏ ਅੰਗ ਜਿਹੜੇ ਆ ਉਹ ਭਾਰੇ ਗਏ ਕਿਵੇਂ ਭੁੱਲ ਜਾਈਏ ਗੁਰੂ ਨੂੰ ਪਿਆਰ ਕਰਨ ਵਾਲਾ ਗੁਰੂ ਦਾ ਸਿੱਖ ਕਦੇ ਵੀ ਆਪਣੀ ਗੁਰੂ ਦੀ ਬੇਅਦਬੀ ਬਰਦਾਸ਼ਤ ਕਰ ਸਕਦਾ ਪਰ ਬਾਦਲ ਕਿਉਂ ਤੁਸੀਂ ਤਾਂ ਉਦੋਂ ਸਿਰਸੇਵਾਦੇ ਦੇ ਨਾਲ ਜਿਹੜੀ ਪੂਰੀ ਯਾਰੀ ਆ ਉਹ ਨਿਭਾਈ ਆ ਉਹ ਜਿਹੜਾ ਮਹਿੰਦਰਪਾਲ ਜਿਹੜਾ ਪ੍ਰੇਮੀ ਉਹ ਸਿੰਘਾਂ ਨੇ ਨਾਭੇ ਜੇਲ੍ਹ ਦੇ ਵਿੱਚ ਸਰੀਏ ਮਾਰ ਮਾਰ ਕੇ ਸੋਧਿਆ ਤੁਸੀਂ ਤਾਂ ਉਹਨੂੰ ਜਿਹੜੀ ਆ ਕੋਈ ਸਜ਼ਾ ਨਹੀਂ ਦਿੱਤੀ ਸੀ ਉਹਨੂੰ ਹੱਥ ਤੱਕ ਨਹੀਂ ਲਾਇਆ ਅੱਜ ਜਦੋਂ ਸਾਰੀਆਂ ਗੱਲਾਂ ਇਹ ਸਾਹਮਣੇ ਆ ਚੁੱਕੀਆਂ ਹੋਈਆਂ ਕਿ ਡੇਰਾ ਸਿਰਸਾ ਦਾ ਮੁਖੀ ਗੁਰਮੀਤ RAM ਰਹੀਮ ਉਹਨਾਂ ਬੇਅਦਬੀਆ ਦਾ ਮਾਸਟਰਮਾਈਂਡ ਸੀ ਹਨੀਪ੍ਰੀਤ ਅਤੇ ਹੋਰ ਉਹਨਾਂ ਦੀ ਜਿਹੜੀ ਕਮੇਟੀ ਮੈਂਬਰ ਪਰ ਅੱਜ ਵੀ ਸੁਖਵੀਰ ਸਿੰਘ ਬਾਦਲ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ ਸਿਰਸੇਵਾਲਿਆਂ ਨੇ ਜਿਹੜੀਆਂ ਬੇਅਦਬੀਆਂ ਆ ਉਹ ਕਰਵਾਈਆਂ ਕਿਉਂਕਿ ਸਿਰਸੇਵਾਲੇ ਨੂੰ ਤਾਂ ਸੁਖਵੀਰ ਸਿੰਘ ਬਾਦਲ ਨੇ ਆਪਣਾ ਪਾਪਾ ਬਣਾਇਆ ਹੋਇਆ ਸੀ ਇਹਨਾਂ ਨੇ ਆਪਣਾ ਬਾਪੂ ਜਿਹੜਾ ਬਣਾਇਆ ਹੋਇਆ ਸੀ ਉਹਦੇ ਉਹਦੀਆਂ ਵੋਟਾਂ ਲੈਣ ਵਾਸਤੇ ਤਾਂ ਹੀ ਤਾਂ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀਆਂ ਮਾਫੀਆਂ ਆ ਉਹ ਦਿੰਦੇ ਸੀ ਜਥੇਦਾਰਾਂ ਨੂੰ ਆਪਣੀ ਰਿਹਾਈ ਛੰਡੀਗੜ੍ਹ ਸੱਦ ਕੇ ਤੁਸੀਂ ਤਾਂ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਆ ਨਾ ਤੁਸੀਂ ਜਥੇਦਾਰ ਸਾਹਿਬ ਬਖਸ਼ੇ ਨਾ ਤੁਸੀਂ ਪੰਜ ਪਿਆਰੇ ਬਖਸ਼ੇ ਨਾ ਤੁਸੀਂ ਜਿਹੜੇ ਰਾਗੀ ਆ ਉਹ ਬਖਸ਼ੇ ਤੇ ਨਾ ਹੀ ਹੋਰ ਤੁਸੀਂ ਕੋਈ ਪੰਥਕ ਗੁਰਸਿੱਖ ਜਿਹੜਾ ਆ ਉਹ ਬਖਸ਼ਿਆ ਬਾਦਲ ਕਿਆਂ ਦੇ ਜੁਲਮਾਂ ਨੂੰ ਬਾਦਲ ਕਿਆਂ ਦੇ ਪਾਪਾਂ ਨੂੰ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ ਤੇ ਜਿਹੜੇ ਜਿਨ੍ਹਾਂ ਨੂੰ ਲੱਗਦਾ ਨਾ ਕਿ ਬਾਦਲ ਬੜਾ ਮਹਾਨ ਆ ਉਹ 1997 ਤੋਂ ਲੈ ਕੇ 2002 ਤੱਕ ਦੀਆਂ ਤਾਂ 2007 ਤੋਂ ਲੈ ਕੇ 2017 ਤੱਕ ਦੀਆਂ ਇਹਨਾਂ 15 ਸਾਲਾਂ ਦੀਆਂ ਅਖਬਾਰਾਂ ਫੋਲ ਕੇ ਦੇਖੋ ਕਿ ਬਾਦਲ ਕਿਆ ਨੇ ਕਿੰਨੇ ਪੰਥਕ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨ ਕੇ ਤੇ ਉਹਨਾਂ ਨੂੰ ਬਲਦੀ ਸਿੰਘ ਜਿਹੜਾ ਆ ਉਹ ਬਣਾ ਦਿੱਤਾ ਸੀ ਉਹਨਾਂ ਸਿੰਘਾਂ ਨੂੰ ਆ ਜਿਹੜੇ ਸਿੰਘਾਂ ਨੂੰ ਕਿਤਾਬਾਂ ਰੱਖਣ ਦੇ ਦੋਸ਼ ਵਿੱਚ ਉਮਰ ਕੈਦ ਹੋਈ ਸੀ ਇਹ ਵੀ ਬਾਦਲ ਕਿਆ ਦੇ ਰਾਜ ਦੇ ਵਿੱਚ ਜਿਹੜਾ ਆ ਉਹ ਜਿਹੜਾ ਕੇਸ ਆ ਉਹਨਾਂ ਸਿੰਘਾਂ ਦੇ ਉੱਤੇ ਜਿਹੜਾ ਰਜਿਸਟਰਡ ਆ ਉਹ ਕੀਤਾ ਗਿਆ ਸੀ ਤੇ ਆ ਜਿਹੜਾ ਇੱਕ ਗੁਰਦੇਵ ਪ੍ਰੇਮੀ ਮਾਰਿਆ ਗਿਆ ਜਿਨੇ ਬੁਰਜ ਜਵਾਹਰ ਕੇ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਚੋਰੀ ਕਰਵਾਇਆ ਸੀ ਪਰ ਬਾਦਲ ਕਿਆ ਨੇ ਉਸ ਗੁਰਦੇਵ ਪ੍ਰੇਮੀ ਨੂੰ ਕੋਈ ਸਜ਼ਾ ਨਹੀਂ ਦਿੱਤੀ ਇਹਦੇ ਲਈ ਵੀ ਬਾਦਲ ਪਰਿਵਾਰ ਬਾਦਲ ਦਲ ਜਿਹੜਾ ਹੈ ਜ਼ਿੰਮੇਵਾਰ ਆ ਜੇਕਰ ਗੁਰਦੇਵ ਪ੍ਰੇਮੀ ਨੂੰ ਬਾਦਲ ਕਿਆ ਨੇ ਆਪਣੇ ਰਾਜ ਦੇ ਵਿੱਚ ਜਿਹੜੀ ਸਜ਼ਾ ਦਿੱਤੀ ਹੁੰਦੀ 2015 ਤੋਂ ਲੈ ਕੇ 17 ਤੱਕ ਇਹਨਾਂ ਦੇ ਰਾਜ ਸੀ ਨਾ ਤੇ ਉਹਨਾਂ ਸਿੰਘਾਂ ਨੂੰ ਬਾਅਦ ਵਿੱਚ ਗੋਦੀਆਂ ਮਾਰ ਕੇ ਉਹਨੂੰ ਸੋਧਣਾ ਨਾ ਪੈਂਦਾ ਬਰਬਾਦਤ ਕਿਆ ਨੇ ਡੇਰਾ ਪ੍ਰੇਮੀਆਂ ਨੂੰ ਤੇ ਉਹਨੂੰ ਫਿਰਸੇ ਬਾਦਲ ਨੂੰ ਬਚਾਉਣ ਦੀ ਹਰ ਹਾਲਤ 'ਚ ਪੂਰੀ ਜਿਹੜੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਬਚਾਇਆ ਵੀ ਪਰ ਪੰਥ ਵੜਾ ਡਾਡ ਆ ਪੰਥ ਨੇ ਸੰਘਰਸ਼ ਕਰਕੇ ਪੰਥ ਨੇ ਮੋਰਚੇ ਲਾ ਕੇ ਖਾਲਸਾ ਪੰਥ ਨੇ ਆਵਾਜ਼ ਬਦੰਦ ਕਰਕੇ ਉਹਨਾਂ ਦੋਸ਼ੀਆਂ ਨੂੰ ਜਿਹੜਾ ਨੰਗੇ ਕੀਤਾ ਤੇ ਦੋਸ਼ੀਆਂ ਦੇ ਸਾਥ ਦੇਣ ਵਾਲੇ ਬਾਦਲਕਿਆਂ ਨੂੰ ਵੀ ਜਿਹੜਾ ਆ ਨੰਗੇ ਆ ਉਹ ਕੀਤਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਿਹੜੀ ਆ ਉਹ ਕਦੇ ਵੀ ਭੁੱਲ ਨਹੀਂ ਸਕਦੇ ਤੁਸੀਂ ਉਹੀ ਹੋ ਨਾ ਬਾਦਲ ਕਿਉਂ ਜਦੋਂ ਇਨਸਾਫ ਮੰਗ ਰਹੇ ਸੀ ਗੁਰਸਿੱਖ ਸੰਗਤਾਂ ਤੁਸੀਂ ਗੋਲੀਆਂ ਮਾਰ ਮਾਰ ਕੇ ਭੁੰਨਿਆ ਭਾਈ ਕ੍ਰਿਸ਼ਨ ਭਗਵਾਨ ਸਿੰਘ ਨੂੰ ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਅਤੇ ਅਨੇਕਾਂ ਹੋਰ ਸੰਗਤਾਂ ਨੂੰ ਤੁਸੀਂ ਜਿਹੜਾ ਜ਼ਖਮੀ ਆ ਉਹ ਕਰਕੇ ਰੱਖ ਦਿੱਤਾ ਸੀ ਤੁਸੀਂ ਉਹੀ ਹੋ ਜਿਨ੍ਹਾਂ ਨੇ 95 ਲੱਖ ਰੁਪਏ ਦੇ ਜਿਹੜੇ ਇhtियार ਆ ਗੁਰੂ ਦੀ ਗੋਦਕ ਦੇ ਵਿੱਚੋਂ ਜਿਹੜਾ ਆ ਉਹ ਦਿਵਾਏ ਸੀ ਤੁਹਾਡੇ ਇੰਨੇ ਵੱਡੇ ਜਿਹੜੇ ਗੁਨਾਹ ਆ ਨਾ ਉਹ ਉਹਦੀ ਲੜੀ ਇੰਨੀ ਲੰਬੀ ਆ ਕਿ ਜਿੰਨਾ ਚਿਰ ਤੱਕ ਮਰਜ਼ੀ ਸੁਣਾਉਂਦੇ ਰਹੀਏ ਇਹ ਲੜੀ ਜਿਹੜੀ ਆ ਉਹ ਖਤਮ ਨਹੀਂ ਹੁੰਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਤੇ ਗੁਰੂ ਪੰਥ ਨੇ ਤੁਹਾਨੂੰ ਕਦੇ ਵੀ ਜਿਹੜਾ ਮਾਫਿਆ ਉਹ ਨਹੀਂ ਕਰਨਾ ਅੱਜ ਤੁਹਾਨੂੰ ਬੰਦੀ ਸਿੰਘ ਯਾਦ ਆ ਰਹੇ ਆ ਪਰ ਉਦੋਂ ਤੁਸੀਂ ਕਿਉਂ ਨਾ ਮਰੇ ਉਹ ਜਦੋਂ ਤੁਸੀਂ ਨਰਿੰਦਰ ਮੋਦੀ ਦੇ ਨਾਲ ਬੰਦੇ ਸੀ ਜਦੋਂ ਅਜੀਤ ਢਵਾਲ ਦੇ ਨਾਲ ਬੰਦੇ ਸੀ ਜਦੋਂ ਅਮਿਤ ਸ਼ਾਹ ਦੇ ਨਾਲ ਬੰਦੇ ਸੀ ਜਦੋਂ ਰਾਜਨਾਥ ਦੇ ਨਾਲ ਬੰਦੇ ਸੀ ਜਦੋਂ ਮੋਹਨ ਭਾਗਵਤ ਆਰਐਸਐਸ ਦੇ ਮੁਖੀ ਦੇ ਨਾਲ ਜਿਹੜਾ ਤੁਸੀਂ ਬੰਦੇ ਸੀ ਉਦੋਂ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਜਿਹੜੀ ਗੱਲ ਆ ਉਹ ਕਰਦੇ ਜਿਹੜੇ ਬੰਦੀ ਸਿੰਘ ਸੂਬਾ ਸਰਕਾਰ ਛੱਡ ਸਕਦੀ ਸੀ ਤੁਸੀਂ ਤਾਂ ਉਹ ਵੀ ਨਹੀਂ ਛੱਡੇ ਸੀ ਬਾਦਲ ਕਿਉਂ ਕੇਂਦਰ ਤੋਂ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕੀ ਕਰਵਾਉਣਾ ਸੀ ਤੁਸੀਂ ਤਾਂ ਪੰਜਾਬ ਵਾਲੇ ਵੀ ਛੱਡਣ ਨੂੰ ਤਿਆਰ ਨਹੀਂ ਹੈਗੇ ਸੀ ਤੁਹਾਨੂੰ ਇਹ ਸੀ ਕਿ ਬਸ ਕੇਂਦਰ ਸਰਕਾਰ ਦੇ ਨਾਲ ਨਾ ਕਿਤੇ ਕੋਈ ਪੰਗਾ ਪੈ ਜਾਵੇ ਕਿਤੇ ਉਹ ਨਾ ਤੁਹਾਨੂੰ ਲੱਗਦਾ ਸੀ ਕਿ ਕਿਤੇ ਨਾਰਾਜ਼ ਹੋ ਜਾਵੇ ਤੁਸੀਂ ਭਾਰਤ ਦੇ ਨਾਲ ਤੁਸੀਂ ਭਾਜਪਾਈਆਂ ਦੇ ਨਾਲ ਤੁਸੀਂ ਕਾਂਗਰਸੀਆਂ ਦੇ ਨਾਲ ਤੁਸੀਂ ਝਾੜੂ ਵਾਲਿਆਂ ਦੇ ਨਾਲ ਪੂਰੀ ਜਿਹੜੀ ਜਾਰੀ ਆ ਉਹਨੇ ਭਾਈ ਤੇ ਪੰਥ ਅਤੇ ਪੰਜਾਬ ਦੇ ਨਾਲ ਤੁਸੀਂ ਪੂਰਾ ਜਿਹੜਾ ਵੈਰ ਆ ਉਹ ਕਮਾਇਆ ਅਸੀਂ ਕਦੀ ਵੀ ਜਿਹੜਾ ਆ ਉਹ ਭੁੱਲ ਨਹੀਂ ਸਕਦੇ ਤੇ ਤੁਸੀਂ ਬਾਦਲ ਕਿ ਉਹ ਵੀ ਭੁੱਲ ਜਾਇਓ ਕਿ ਤੁਹਾਡੀ ਸਰਕਾਰ ਹੁਣ ਜਿਹੜੀ ਆ ਉਹ ਕਦੇ ਆਵੇਗੀ ਤੁਹਾਡੀ ਸਰਕਾਰ ਹੁਣ ਕਦੇ ਵੀ ਨਹੀਂ ਆਏਗੀ ਮੁੱਖ ਮੰਤਰੀ ਬਣਨ ਦੀ ਜਿਹੜੀ ਭੁਖਿਆ ਸੁਖਬੀਰ ਸਿੰਘ ਬਾਦਲ ਨੂੰ ਬੜੀ ਜਿਹੜੀ ਸਤਾ ਰਹੀ ਹੈ ਪਰ ਮੁੱਖ ਮੰਤਰੀ ਬਣਨ ਦਾ ਜਿਹੜਾ ਸੁਪਨਾ ਆ ਉਹ ਸੁਖਵੀਰ ਸਿੰਘ ਬਾਦਲ ਦਾ ਹੁਣ ਕਦੇ ਵੀ ਜਿਹੜਾ ਆ ਪੂਰਾ ਨਹੀਂ ਹੋਣਾ ਇਹ ਜਿਹੜਾ ਤੁਸੀਂ ਪਾਪ ਕਰ ਕਰਕੇ ਜਿਹੜਾ ਤੁਸੀਂ ਇੰਨਾ ਵੱਡਾ ਸਾਮਰਾਜ ਇਕੱਠਾ ਕੀਤਾ ਸੀ ਨਾ ਉਹ ਸਾਰਾ ਤੁਹਾਡਾ ਜਿਹੜਾ ਬਾਦਲ ਕਿਉਂ ਸਾਮਰਾਜ ਜਿਹੜਾ ਆ ਉਹ ਉਜੜਨਾ ਆ ਤੇ ਲੋਕਾਂ ਨੇ ਜਿਹੜਾ ਆ ਉਹ ਦੇਖਣਾ ਆ ਤੁਸੀਂ ਅਕਾਲੀ ਦਸਦਾ ਵੀ ਨਾਸ ਕਰਤਾ ਤੁਸੀਂ ਸ਼੍ਰੋਮਣੀ ਕਮੇਟੀ ਦਾ ਵੀ ਜਿਹੜਾ ਨਾਸ ਆ ਉਹ ਕਰ ਦਿੱਤਾ ਹੁਣ ਖਾਲਸਾ ਪੰਥ ਤੁਹਾਡੇ ਕੋਲੋਂ ਗਿਣ-ਗਿਣ ਕੇ ਜਿਹੜੇ ਬਦਲੇ ਆ ਉਹ ਲਵੇਗਾ ਤੇ ਜਿੱਥੋਂ ਤੱਕ ਬੰਦੀ ਸਿੰਘਾਂ ਦੀ ਗੱਲ ਆ ਖਾਲਸਾ ਪੰਥ ਨੇ ਪਹਿਲਾਂ ਵੀ ਸੰਘਰਸ਼ ਕਰਕੇ ਆਵਾਜ਼ ਬਦੰਦ ਕਰਕੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਸੀ ਤੇ ਅਗਾਂਹ ਵੀ ਜਿਹੜਾ ਆ ਉਹ ਅਸੀਂ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਵਾ ਕੇ ਹੀ ਜਿਹੜਾ ਦਾਮ ਆ ਉਹ ਲਵਾਂਗੇ ਇਹਦੇ ਲਈ ਕੌਮੀ ਬਦਬੂਤੇ ਦੀ ਲੋੜ ਆ ਕੌਮ ਨੂੰ ਇਕੱਠਿਆਂ ਹੋਣ ਦੀ ਲੋੜ ਆ ਕੌਮ ਨੂੰ ਜਾਗਣ ਦੀ ਲੋੜ ਆ ਕੌਮ ਨੂੰ ਸੰਘਰਸ਼ ਕਰਨ ਦੀ ਲੋੜ ਆ ਜਿਵੇਂ ਪਹਿਲਾਂ ਭਾਈ ਲਾਲ ਸਿੰਘ ਦੀ ਅਕਾਲਗੜ੍ਹ ਭਾਈ ਹਰਨੇਕ ਸਿੰਘ ਜੀ ਭੱਪ ਭਾਈ ਦਇਆ ਸਿੰਘ ਜੀ ਲਾਹੌਰੀਆ ਅਤੇ ਸਾਡੇ ਹੋਰ ਸੂਰਮੇ ਭਾਈ ਸੁਬੇਗ ਸਿੰਘ ਵਰਗੇ ਜ਼ਿਲ੍ਹਾਂ ਵਿੱਚੋਂ ਬਾਹਰ ਆ ਗਏ ਸਨ ਇਸੇ ਤਰ੍ਹਾਂ ਛੇਤੀ ਹੀ ਜਸੇਦਾਲ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਦਵੰਤ ਸਿੰਘ ਰਾਜੋ ਹਨ ਤੇ ਹੋਰ ਸੂਰਮੇ ਵੀ ਜ਼ਿਲ੍ਹਾਂ ਦੇ ਵਿੱਚੋਂ ਜਿਹੜਾ ਆ ਉਹ ਛੇਤੀ ਬਾਹਰ ਆ ਜਾਣਗੇ ਬੰਦੀ ਛੋੜ ਦਾਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜ਼ਰੂਰ ਜਿਹੜੀ ਕਿਰਪਾ ਆ ਕਰਨਗੇ ਤੇ ਛੇਤੀ ਹੀ ਜਿਹੜੀ ਕਿਰਪਾ ਆ ਕਰਨਗੇ ਬਾਕੀ ਸਾਨੂੰ ਆਪਣੇ ਬੰਦੀ ਸਿੰਘਾਂ ਉਤੇ ਬਹੁਤ ਮਾਣ ਆ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਦਾ ਬਿਆਨ ਸੀ ਕਿ ਸਾਨੂੰ ਰਿਹਾਈ ਕਹਿੰਦੇ ਸੀ ਕਿ ਮਿਲੇ ਜਾਂ ਨਾ ਮਿਲੇ ਪਰ ਸਾਡੀ ਕੌਮ ਦੀ ਆਜ਼ਾਦੀ ਦਾ ਸੰਘਰਸ਼ ਜਾਰੀ ਰਹਿਣਾ ਚਾਹੀਦਾ ਆ ਤੇ ਅਸੀਂ ਕਹਿੰਦੇ ਸੀ ਕਿ ਸਮਝੌਤੇ ਕਰਕੇ ਤੇ ਕਿਸੇ ਦੇ ਲੱਤ ਹੇਠੋਂ ਲੰਘ ਕੇ ਜਿਹੜਾ ਆ ਉਹ ਆਪਣੀ ਰਿਹਾਈ ਨਹੀਂ ਕਰਵਾਉਣੀ ਰਿਹਾਈ ਜਾਂ ਕਾਨੂੰਨੀ ਤਰੀਕੇ ਦੇ ਨਾਲ ਹੋਵੇਗੀ ਤੇ ਜਾਂ ਫਿਰ ਖਾਲਸਾ ਪੰਥ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਨ੍ਹਾਂ ਸਿੰਘਾਂ ਸੂਰਮਿਆਂ ਦੀ ਰਿਹਾਈ ਜਿਹੜੀ ਆ ਜਰੂਰ ਆ ਉਹ ਕਰਵਾ ਲਵੇਗਾ ਬਾਦਲ ਕੇ ਵੀ ਆ ਕਿਰਤ ਕਾਨੇ ਆ ਜਿਨ੍ਹਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਰਾਜ ਭਾਗ ਦਿੱਤਾ ਸੀ ਉਹਨਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਜਿਹੜਾ ਵੈਰ ਆ ਉਹ ਕਮਾਇਆ ਤੇ ਬਾਦਲ ਕਿਉਂ ਤਾਂ ਹੀ ਤੁਹਾਡੀ ਜਿਹੜੀ ਸਰਕਾਰ ਆ ਉਹ ਬਣੀ ਸੀ ਕਾਂਗਰਸੀ ਮੁੱਖ ਮੰਤਰੀ ਤਾਂ ਤੁਹਾਨੂੰ ਇੱਕ ਰੈਲੀ ਕੋਈ ਸਮਾਗਮ ਤੱਕ ਨਹੀਂ ਕਰਨ ਦਿੰਦਾ ਸੀ ਅਕਾਲੀਆਂ ਨੂੰ ਉਹਨੇ ਪੂਰਾ ਲੁਕਰੇ ਲਾਏ ਰੱਖਿਆ ਸੀ ਤੇ ਉਹਨੂੰ ਉਹ ਮਰਿਆ ਜਦੋਂ ਮੁੱਖ ਮੰਤਰੀ ਬੁੱਚਰ ਬਿਆੰਤ ਸਿਓ ਜਾਲਮ ਉਸ ਤੋਂ ਬਾਅਦ ਹੀ ਤੁਹਾਡੀ ਸਰਕਾਰ ਬਣੀ ਪਰ ਤੁਸੀਂ ਪੰਥ ਦੇ ਨਾਲ ਨਿਬੰਧੀ ਬਜਾਏ ਕਾਂਗਰਸੀਆਂ ਦੇ ਨਾਲ ਨਿਭਗੇ ਦੋ ਲਹਨ ਤੇ ਤੁਹਾਡੇ ਉੱਤੇ ਬਾਦਲ ਦਲਿਓ ਤੁਸੀਂ ਖਾਲਸਾ ਪੰਥ ਦੇ ਸਭ ਤੋਂ ਵੱਡੇ ਜਿਹੜੇ ਆ ਉਹ ਗਦਾਰਿਓ ਤੁਹਾਡੀ ਜਿਹੜੀ ਗਿਣਤੀ ਆ ਨਾ ਬਾਦਲ ਕਿਓ ਉਹ ਅਬਦਾਲੀ ਦੇ ਵਿੱਚ ਹੁੰਦੀ ਏ ਤੁਸੀਂ ਜਕਰੀਆ ਖਾਨ ਦੇ ਨਾਲੋਂ ਮੀਰ ਮੰਨੂ ਦੇ ਨਾਲੋਂ ਮੱਸੇ ਰੰਗੜ ਦੇ ਨਾਲੋਂ ਜਨਰਲ ਡਾਇਰ ਦੇ ਨਾਲੋਂ ਇੰਦਰਾ ਗਾਂਧੀ ਦੇ ਨਾਲੋਂ ਤੁਸੀਂ ਘੱਟ ਨਹੀਂ ਹੋ ਤੁਸੀਂ ਉਹਨਾਂ ਦੇ ਹੀ ਜਿਹੜੇ ਆ ਉਹ ਵਾਰਸੇ ਹੋ ਤਾਂ ਹੀ ਤੁਹਾਡੇ ਰਾਜ ਦੇ ਵਿੱਚ ਸਾਡਾ ਗੁਰੂ ਵੀ ਸੜਕਾਂ ਨਾਲੀਆਂ ਦੇ ਵਿੱਚ ਜਿਹੜਾ ਆ ਉਹ ਰੋਲਿਆ ਗਿਆ ਸੀ ਪਰ ਤੁਹਾਨੂੰ ਕੋਈ ਜਿਹੀ ਸ਼ਰਮ ਨਹੀਂ ਆਈ ਤੂੰ ਸੁਖਬੀਰ ਸਿੰਘ ਉਹ ਤੋਂ ਗ੍ਰਹਿ ਮੰਤਰੀ ਜੀ ਪਰ ਤੇਰੇ ਕੰਨ ਦੇ ਉੱਤੇ ਜੂਨ ਹੀ ਸਿਰ ਗਈ ਅੱਜ ਤਾਂ ਹੀ ਖਾਲਸਾ ਪੰਥ ਤੇਰੇ ਮੂੰਹ ਦੇ ਉੱਤੇ ਚਪੇੜਾ ਮਾਰ ਰਿਹਾ ਆ ਬਾਦਲ ਦਲ ਨੇ ਜੋ ਪੰਥ ਦੇ ਨਾਲ ਜਿਹੜੀਆਂ ਗਦਾਰੀਆਂ ਆ ਉਹ ਕੀਤੀਆਂ ਇਹ ਪੰਥ ਨੇ ਭੁੱਲਦੀਆਂ ਨਹੀਂ ਆ ਆ 2 ਦਸੰਬਰ ਨੂੰ ਸੁਖਵੀਰ ਸਿੰਘ ਬਾਦਲ ਉਥੇ ਸਿਰ ਹਲਾ ਲਾ ਕੇ ਕਹਿੰਦਾ ਸੀ ਨਾ ਕਿ ਹਾਂ ਮੈਂ ਵੀ ਗੁਨਾਹ ਕੀਤਾ ਇਹ ਵੀ ਗੁਨਾਹ ਕੀਤਾ ਕਿਉਂਕਿ ਤੂੰ ਕੀਤੇ ਸੀ ਸਾਰੇ ਹਾਲੇ ਤਾਂ ਤੈਨੂੰ ਉਹਨਾਂ ਗੁਨਾਹਾਂ ਦੀ ਸਜ਼ਾ ਹੀ ਨਹੀਂ ਮਿਲੀ ਜਿੰਨੇ ਵੱਡੇ ਤੂੰ ਗੁਨਾਹ ਕੀਤੇ ਆ ਪਾਪ ਕੀਤੇ ਆ ਨਾ ਤੇਰੀ ਸਜ਼ਾ ਜਿਹੜੀ ਆ ਉਹ ਬਹੁਤ ਵੱਡੀ ਸੀ ਤੈਨੂੰ ਤਾਂ ਖਾਲਸਾ ਪੰਥ ਦੇ ਵਿੱਚੋਂ ਉਸੇ ਵੇਲੇ ਤੁਰੰਤ ਛੇਕ ਦੇਣਾ ਚਾਹੀਦਾ ਸੀ ਪਰ ਇਸੇ ਕਰਕੇ ਹੀ ਮੈਨੂੰ ਲੱਗਦਾ ਹੁਣ ਜਥੇਦਾਰ ਸਾਹਿਬ ਉਹ ਇਸੇ ਕਰਕੇ ਹੀ ਜਿਹੜਾ ਆ ਸਾਰਾ ਕੁਝ ਭੁੱਤ ਰੇ ਆ ਕਿਉਂਕਿ ਉਦੋਂ ਤੇਰੇ ਨਾਲ ਜਿਹੜਾ ਇਹ ਜਥੇਦਾਰ ਸਾਹਿਬਾ ਨਰਮੀ ਵਰਤ ਕੇ ਤਾਂ ਹੀ ਉਹਨਾਂ ਨੂੰ ਵੀ ਇਹ ਸਾਰਾ ਕੁਝ ਜਿਹੜਾ ਆ ਭੁਗਤਣਾ ਪੈ ਰਿਹਾ ਆ ਜਥੇਦਾਰਾਂ ਨੂੰ ਵੀ ਤੂੰ ਫਾਰਗ ਕਰ ਦਿੱਤਾ ਤੈਨੂੰ ਤਾਂ ਇਹ ਬਰਦਾਸ਼ਤ ਹੀ ਨਹੀਂ ਹੋਇਆ ਕਿ ਤੇਰੇ ਭਾਪੇ ਤੋਂ ਉਹ ਫਖਰੇ ਕੌਮ ਦਾ ਜਿਹੜਾ ਅਵਾਰਡ ਆ ਕਿਉਂ ਖੋਦਿਆ ਤੁਸੀਂ ਗਦਾਰੇ ਕੌਮ ਹੋ ਤੁਸੀਂ ਪੰਥ ਦੇ ਜਿਹੜੇ ਆ ਉਹ ਗਦਾਰਿਓ ਤੁਹਾਡੀ ਇੱਕ ਇੱਕ ਗੱਲ ਦਾ ਜਿਹੜਾ ਅਸੀਂ ਜਵਾਬ ਆ ਉਹ ਦੇਵਾਂਗੇ ਤੁਹਾਡੇ ਪੈਰ ਨਹੀਂ ਲੱਗਣ ਦਿਆਂਗੇ ਗੁਰੂ ਸਾਹਿਬ ਕਿਰਪਾ ਕਰਨ ਇਹ ਖਾਲਸਾ ਪੰਥ ਜਿਹੜਾ ਆ ਉਹ ਬਹੁਤ ਡਾਡਾ ਆ ਇੰਨੀਆਂ ਕੋ ਬੇਨਤੀਆਂ ਕਰਦਾ ਹੋਇਆ ਸੰਗਤਾਂ ਕੋਲੋਂ ਖਿਮਾ ਦਾ ਜਾਤਕ ਆ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ